ਹਾਂਜੀ, ਅਸੀਂ ਹੋਣ ਲੱਗੇ ਸੀ ਤਿਆਰ, ਚੱਲੇ ਆ ਅੱਜ ਮੈਰਿਜ ਲਈ ਤੇ ਮੇਕਅਪ ਕਰ ਲਿਆ, ਕੱਲੀ ਰਹਿ ਗਈ ਆਪਣੀ ਲਿਪਸਟਿਕ। ਤੇ ਨਵਦੀਪ ਨੇ ਪਹਿਲਾਂ ਮੇਰੇ ਗੁੱਤ ਕਰਨ ਲੱਗੀ ਸੀ। ਗੁੱਤ ਥੋੜਾ ਮੇਰੇ ਤੇਲ ਲੱਗਿਆ ਹੋਇਆ ਵਾਲਾਂ ਨੂੰ ਤੇ ਅਸੀਂ ਲੇਟ ਵੀ ਬਹੁਤ ਆ। 6 ਵਜੇ ਦੀ ਪਾਰਟੀ ਸਟਾਰਟ ਹੋਈ ਹੋਈ ਹੈ, ਟਾਈਮ ਹੋ ਗਿਆ ਜੀ 6:45 ਦਾ, ਠੀਕ ਹੈ। ਤੇ ਬਾਕੀ ਸਾਰੀ ਜਨਤਾ ਆਪਣੀ ਰੈਡੀ ਆ। ਹਰਸ਼ਪ੍ਰੀਤ ਸਿੰਘ ਆਪਣੇ ਲੇਟ ਪਹੁੰਚੇ ਨੇ, ਉਹਦੇ ਕਰਕੇ ਹੁਣ ਤਿਆਰ ਹੋ ਰਹੇ ਨੇ। ਸਭ ਤੋਂ ਪਹਿਲਾਂ ਤਿਆਰ ਹੋ ਚੁੱਕੇ ਨੇ ਜਸ਼ਨਪ੍ਰੀਤ ਤੇ ਉਹਦੇ ਪਾਪਾ ਜਗਰੂਪ ਸਿੰਘ ਜੀ, ਠੀਕ ਹੈ, ਉਹ ਵੀ ਰੈਡੀ ਹੈ ਜੀ। ਇਧਰ ਆਪਣੇ ਨਵਦੀਪ ਵੀ ਰੈਡੀ ਹੈ।
ਦੁਪੱਟਾ ਲੈਣਾ ਤੇ ਬਸ।
ਮਨਪ੍ਰੀਤ ਰੈਡੀ। ਗੁੱਤ ਦਿਖਾ ਦੇ ਫਿਰ ਮੰਮਾ ਨੇ ਕਿਵੇਂ ਕਰੀ ਹੈ ਹੇਅਰ ਸਟਾਈਲ। ਆ ਦੱਸਿਓ ਜੀ, ਹੇਅਰ ਸਟਾਈਲ ਕਰਿਆ ਆਪਣੇ ਨਵਦੀਪ ਨੇ। ਆਪਾਂ ਪਾਰਲਰ 'ਚ ਨਹੀਂ ਜਾਈਦਾ ਜੀ, ਆਪੇ ਘਰੇ ਹੀ ਤਿਆਰ ਹੋਈਦਾ, ਘਰੇ ਹੀ ਕਰੀਦਾ ਮੇਕਅਪ। ਆਪਾਂ ਕਦੇ ਵੀ ਪਾਰਲਰ 'ਚ ਨਹੀਂ ਗਏ ਦੋਏ ਭੈਣਾਂ ਅਸੀਂ ਕਦੇ ਵੀ। ਆਪੇ ਆਪ ਦਾ ਜਿਹੋ ਜਿਹਾ ਦੇਖ ਲਓ ਜੀ, ਸਿੰਪਲ ਜਿਹੇ ਹੈਗੇ ਆ, ਐਂ ਤਿਆਰ ਹੁੰਦੇ ਆ। ਆ ਦੇਖੋ ਜੀ ਜਗਰੂਪ ਨੂੰ ਰੈਡੀ।
ਦੇਖੋ ਜੀ ਮੇਰੇ ਹਸਬੰਡ ਦੀ ਕਾਲ।
ਪੱਗ ਬੰਨੀ ਸੀ ਨਾ?
ਹਾਂ, ਪੱਗ ਦੇਖੋ ਜੀ, ਪੱਗ ਦੱਸਿਓ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਵੀ ਕਮੈਂਟਾਂ ਵਿੱਚ ਦੱਸਿਓ ਵੀ ਜਗਰੂਪ ਦੇ ਪੱਗ ਵਧੀਆ ਲੱਗਦੀ ਆ ਜਾਂ ਪੱਟੇ ਵਧੀਆ ਲੱਗਦੇ ਨੇ, ਠੀਕ ਹੈ ਜੀ। ਦੱਸਿਓ ਕਿ ਪੁੱਛ ਕਿ ਮੈਨੂੰ ਦੱਸ ਦਿਓ ਕਮੈਂਟ ਕਰਕੇ ਭਾਈ।
ਮੈਨੂੰ ਕਮੈਂਟ ਕਰਕੇ ਦੱਸੋ ਕਿ ਪੱਗ ਸੋਹਣੀ ਲੱਗਦੀ ਹੈ ਜਾਂ ਫਿਰ ਵਾਲ।
ਹਾਂ ਵੀ ਇਹ ਕਹਿੰਦਾ ਦਾੜੀ ਵਗੈਰਾ ਰੱਖ ਕੇ ਕਹਿੰਦਾ ਮੈਂ ਹੁਣ ਪੱਕਾ ਹੀ ਪੱਗੇ ਬੰਨਿਆ ਕਰਨੀ ਆ, ਘਰੇ ਵੀ ਪਟਕੀ ਬੰਨ ਕੇ ਰੱਖਦਾ ਜੀ ਹੁਣ ਤਾਂ ਇਹ। ਕਹਿੰਦਾ ਵੀ ਹੁਣ ਬੱਚੇ ਹੋ ਗਏ ਵੱਡੇ, ਵੀ ਆਪਾਂ ਕੱਲ ਨੂੰ ਮੁੰਡਾ ਵੀ ਵਿਆਹੁਣਾ, ਫਿਰ ਮੈਂ ਬਣ ਜਾਣਾ ਸਹੁਰਾ। ਕਹਿੰਦਾ ਮੈਂ ਚੰਗਾ ਹੀ ਲੱਗਦਾ ਵੀ ਪੱਟਿਆਂ ਵਿੱਚ, ਫਿਰ ਤਾਂ ਸਹੁਰਾ ਸਭ ਪੱਗ ਦੇ ਸੋਹਣੇ ਲੱਗਦੇ ਨੇ।
ਆ ਕੀ ਕਰਦੇ
ਹੈਨਾ? ਹੁਣ ਇਹ ਵੀ ਖੁੱਲ ਕੇ ਐਵੇਂ ਲੱਗਦਾ ਕੁਛ। ਦੇਖੀ ਤਾਂ ਠੀਕ ਹੈ ਨਾ?
ਇੱਕ ਦੀ ਬਾਲ ਖੁੱਲ ਰਹੇ ਨੇ।
ਹੈ
ਹਾਂ, ਮਨ ਇੱਕ ਪਾਸੇ ਹੋ ਤੂੰ, ਮਨੇ ਪਰਾਂ ਕਰ ਲਾ।
ਚੰਗੀ ਤਰ੍ਹਾਂ ਰਬੜਾ ਪਾ ਦੇ।
ਹਾਂਜੀ, ਆਪਾਂ ਵੀ ਹੋ ਗਏ ਰੈਡੀ। ਜਸ਼ਨ ਸਾਡਾ ਪਹਿਲੀ ਰੈਡੀ ਸੀਗਾ, ਬਸ ਇਹਦੇ ਮੰਮਾ ਦੀ ਹੁਣ ਤਿਆਰੀ ਆ, ਉਹ ਤਿਆਰ ਹੋਏ ਫਿਰ ਚੱਲਦੇ ਆਪਾਂ। ਪੱਗ ਪੁੱਗ ਆਪਾਂ ਬੰਨ ਲਈ। ਪੱਗ ਅੱਜ ਮੈਨੂੰ ਥੋੜੀ ਛੋਟੀ ਲੱਗਦੀ ਆ। ਠੀਕ ਆ ਅੱਜ ਵੀ ਕਿ ਠੀਕ ਆ?
ਠੀਕ ਆ, ਵਧੀਆ ਠੀਕ ਆ।
ਵਧੀਆ ਸੋਹਣੀ ਲੱਗਦੀ। ਜਸ਼ਨ ਤੈਨੂੰ ਕਿਵੇਂ ਦੱਸ ਇਹ ਆ ਰਿਹਾ ਹੁੰਦਾ ਜਸ਼ਨ ਕਹਿੰਦਾ ਪਾਪਾ ਐ ਪੂਰੀ ਪ੍ਰੋਪਰ ਚਾਹੀਦੀ ਆ, ਨੱਕ ਦੇ ਸੇਧ ਨਾਲ ਹਨਾ।
ਹਲੇ ਪੂਰੀ ਪ੍ਰੋਪਰ।
ਹਾਲੇ ਪ੍ਰੋਪਰ ਨਹੀਂ। ਹਾਂ, ਦੇਖੋ ਤਾਂ ਸਰਨਾਮ ਮੇਰਾ ਮੈਚਿੰਗ
ਨੀਚੇ ਨੀਚੇ ਲਹਿੰਗਾ ਪਾਣਾ ਦੇਖੇ, ਦੱਸਿਓ ਸਾਡੀ ਜੋੜੀ ਕਿਹੋ ਜਿਹੀ ਲੱਗਦੀ ਕਮੈਂਟ ਕਰਕੇ।
ਚਲੋ ਹਾਂ, ਤਕਰੀਬਨ 7 ਵੱਜ ਗਏ, ਹੁਣ ਚੱਲੇ ਹਾਂ ਆਪਾਂ। ਤੇ ਉਧਰੋਂ ਮੈਡਮ ਹੋਣੀ ਰੀਲ ਬਣਾ ਰਹੇ ਨੇ। ਇਹਨਾਂ ਨੂੰ ਹੁਣ ਇਹ ਨਹੀਂ ਹੈ ਵੀ ਉੱਧਰ ਪਾਰਟੀ ਖਤਮ ਹੋ ਜਾਣੀ ਆ ਵੀ ਛੇਤੀ ਚੱਲੀਏ, ਹਾਲੇ ਵੀ ਰੀਲਾਂ ਸੁੱਝਦੀਆਂ ਨੇ। ਸਾਜਰੇ ਤਿਆਰ ਹੋ ਜਾਓ।
ਚਲੋ ਬਈ ਰੈਡੀ ਹੈ ਜੀ ਅਸੀਂ ਤਿੰਨੇ, ਸਾਰੀ ਵੈਸੇ ਫੈਮਿਲੀ ਰੈਡੀ ਹੈ। ਚਲੋ ਜੀ ਠੀਕ ਆ, ਲੇਟ ਹੋ ਗਏ। ਹਾਂ, ਮੈਚਿੰਗ ਹਰਸ਼ਪ੍ਰੀਤ ਔਰ ਜਸ਼ਮਨ ਦੀ ਐਤਕੀ ਰਹਿ ਗਈ ਕਿਉਂਕਿ ਠੰਡ ਬਹੁਤ ਆ। ਇਹਦੇ ਵੀ ਕੋਟ ਪੈਂਟ ਆਪਾਂ ਨਹੀਂ ਪਾਇਆ ਜੀ, ਇਹਦਾ ਵੀ ਕੋਟ ਪੈਂਟ ਆਪਣੇ ਪਾਪਾ ਔਰ ਵੀਰ ਜੀ ਨਾਲ ਦਾ ਹੀ ਆ, ਸੇਮ ਹੀ। ਤੇ ਸੇਮ ਹੀ ਪੱਗਾਂ ਨੇ ਸਾਰਾ ਕੁਝ। ਆਪਾਂ ਠੰਡ ਕਰਕੇ ਨਹੀਂ ਪਾਇਆ। ਪੁੱਤ ਜੱਪ ਲਾ, ਜੱਪ ਲਾ ਲਾ, ਠੰਡ ਤਾਂ ਕਰਕੇ ਆ ਦੱਸਿਓ ਜੀ, ਹੁਣ ਉੱਥੇ ਦਿਖਾਉਣਾ ਤੁਹਾਨੂੰ ਲਾਈਟ ਦੇ ਵਿੱਚ, ਇੱਥੇ ਲਾਈਟ ਨਹੀਂ।
ਠੰਡ ਬਹੁਤ ਆ ਰਾਤ।
ਦੱਸਿਓ ਸਾਡੀ ਜੋੜੀ ਕਿਹੋ ਜਿਹੀ ਲੱਗਦੀ ਹੈ, ਕਮੈਂਟ ਕਰਕੇ ਦੱਸਿਓ।
ਨਾ, ਉੱਥੇ ਆਪਾਂ ਇੱਕ ਬਣਾ ਲਾਂਗੇ ਥੋੜੀ।
ਹਾਂ, ਹਨੇਰਾ ਪੈਂਦਾ ਹੋਊਗਾ। ਪਹਿਲਾਂ ਸਟਾਰਟ ਕਰਨਾ ਸੀ। ਆ ਦੇਖੋ, ਤਿਆਰ ਹੋਈ Kirandeep ਕੌਰ ਕਿਹੋ ਜਿਹੀ ਲੱਗਦੀ ਆ। ਹਾਂਜੀ, ਖਾਣ ਲੱਗੇ ਆਪਾਂ ਇਡਲੀ ਡੋਸਾ।
ਆਪਾਂ ਖਾ ਰਹੇ ਹਾਂ, ਖਾਣ ਦੀ ਬਣਾ ਰਹੇ ਹਾਂ ਵੀਡੀਓ। ਆਓ ਜੀ।
ਹਾਂਜੀ, ਚੱਲ ਰਿਹਾ ਕੰਮ ਪੂਰੇ ਜ਼ੋਰਾਂ ਸ਼ੋਰਾਂ ਤੇ। ਖਿੱਚ ਕੇ ਰੱਖੋ ਨਾ ਬਾਈ। ਫੇਰ ਗੁੱਸਾ।
ਹਾਂਜੀ, ਜਿਹੜੇ ਉਹ ਤਿੰਨੇ ਜਾਣੇ ਬੈਠੇ ਨੇ ਜੀ, ਗ੍ਰੀਨ ਸੂਟ ਵਾਲੇ, ਗ੍ਰੇ ਸੂਟ ਵਾਲੇ ਤੇ ਕਰੀਮ ਸੂਟ ਵਾਲੇ, ਮੇਰੇ ਤਿੰਨੇ ਭੂਆ ਜੀ ਨੇ। ਇੱਧਰ ਭੂਆ ਜੀ ਦੀਆਂ ਦੋਏ ਨੂੰਹਾਂ ਜੀ ਤੇ ਉਹਨਾਂ ਦੇ ਬੱਚੇ, ਉਹ ਵੀ ਕੈਨੇਡਾ ਤੋਂ ਆਏ ਨੇ। ਇੱਧਰ ਮੇਰੀ ਸਿਸਟਰ ਆਈ ਆ USA ਤੋਂ, ਆਹ ਸਿਸਟਰ ਆਈ ਆ ਮੇਰੀ ਜੀ ਕੈਨੇਡਾ ਤੋਂ। ਔਰ ਨਾਲ ਹੀ ਭੂਆ ਜੀ ਤਿੰਨੇ ਜਿਹੜੇ ਕਰੀਮ ਸੂਟ ਵਾਲੇ ਭੂਆ ਜੀ ਨੇ, ਉਹਨਾਂ ਦੇ ਨਾਲ ਬੈਠੇ ਨੇ ਮੇਰੀ ਮੰਮਾ ਨੇ ਜੀ, ਲਾਈਟ ਗ੍ਰੇ ਸੂਟ ਪਾਇਆ ਹੋਇਆ ਉਹਨਾਂ ਦੇ।
ਖਾ ਲਾ, ਖਾ ਲਾ, ਕੋਈ ਨਹੀਂ, ਕਿੱਦਾਂ ਖਾ ਲਾ ਪਗਲਾ ਜੀ। ਤੈਂ ਖਾਣਾ ਕਦੇ? ਕਿੰਨੇ ਖਾ ਲਿਆ? ਜਸ਼ਨ ਨੇ ਖਾ ਲਏ ਤਿੰਨ ਗੋਲਗੱਪੇ। ਪਰ ਜਗਰੂਪ ਸਿੰਘ ਦੀ ਵਾਰੀ ਆ। ਆਪਾਂ ਵੀ ਕਦੇ ਦੇਖਦੇ ਟੇਸਟ ਕਰਕੇ। ਆਪਾਂ ਵੀ ਟੇਸਟ ਕਰਕੇ ਦੇਖਦੇ ਹਾਂ ਗੋਲਗੱਪੇ ਦਾ। ਖਾ ਕੇ ਦੇਖੀਏ ਗੋਲਗੱਪਾ। ਹਾਂਜੀ, ਤੁਸੀਂ ਖਾਣਾ? ਘੈਂਟ ਆ ਪੂਰਾ। ਗਰਮ ਵੀ ਹੈ ਨਾ? ਖਾ ਲਈ ਰੋਟੀ ਸਾਰਿਆਂ ਨੇ?
ਚੱਲੀਏ।
ਆਪਾਂ ਖਾਧੀ ਆ ਵੀ ਇੱਕ ਇੱਕ ਰੋਟੀ। ਇੱਧਰ ਕਿਰਨਦੀਪ ਉਹਨਾਂ ਨੇ ਤਿੰਨ ਤਿੰਨ ਚਾਰ ਚਾਰ ਰੋਟੀਆਂ, ਵਧੀਆ ਰੋਟੀ ਖਾਧੀ ਇਹਨਾਂ ਨੇ। ਆਪਾਂ ਸਿਰਫ ਇੱਕ ਰੋਟੀ ਤੇ ਗਜਰੇਲਾ ਲਿਆ।
ਚੌਲ ਲੈਣੇ, ਮੈਂ ਕੋਈ ਰੋਟੀ ਨਹੀਂ ਖਾਧੀ।
ਅੱਛਾ।
ਮੈਂ ਤਾਂ ਸਿਰਫ ਇੰਨੇ ਕੁ ਚੌਲ ਲੈਣੇ ਬਸ।
ਉਧਰ ਨਵਦੀਪ ਤੇ ਜਗਰੂਪ ਨੇ, ਉਹਨਾਂ ਨੇ ਰੱਜ ਕੇ ਰੋਟੀ ਖਾਧੀ ਹੋਣੀ, ਉਹਨਾਂ ਨੇ ਤੈਂ ਕੰਮ ਚੱਲਦਾ ਸੀ ਰੋਟੀ ਖਾਣ ਦਾ। ਸਾਰੇ ਦੇਖਦੇ ਸੀਗੇ ਵੀ ਜਿਵੇਂ ਪਤਾ ਨਹੀਂ ਕਿੰਨੇ ਦਿਨ ਦੇ ਭੁੱਖੇ ਨੇ ਇਹ।
ਇਹ ਹੁੰਦਾ ਪੰਜਾਬੀਆਂ ਦਾ ਵਿਆਹ। ਹਾਂ, ਆਹ ਕੀ ਹੁੰਦਾ ਫਿਰ ਉਹ ਚੱਕਦੇ ਨੇ ਬੱਚੇ।
ਇੱਕੋ ਜਿਹਾ ਕਲਰ ਕੰਬੀਨੇਸ਼ਨ ਹੈ ਨਾ, ਇੱਕੋ ਜਿਹੀ ਡਰੈਸ।
ਬਸ ਮੇਰਾ ਲਹਿੰਗਾ, ਨਵਦੀਪ ਦਾ ਸ਼ਰਾਰਾ।
ਹਾਂਜੀ ਹਾਂਜੀ।
ਇਹਨੇ ਸ਼ਰਾਰਾ ਬਣਵਾਇਆ, ਮੈਂ ਲਹਿੰਗਾ ਬਣਵਾ ਲਿਆ ਸੀ। ਚਲੋ ਟਾਈਮ ਬਹੁਤ ਹੋ ਚੁੱਕਾ, ਟਾਈਮ 11 ਵੱਜ ਚੁੱਕੇ ਨੇ ਸਹੀ।
ਸਵੇਰੇ ਜਾਣਾ ਵੀ ਜਸ਼ਨ ਨੇ।
ਹਾਂ, ਹਰਸ਼ਪ੍ਰੀਤ ਨੇ ਜਾਣਾ ਸਵੇਰੇ। ਫਟਾਫਟ ਚਲੋ ਜੀ, ਪਹਿਲਾਂ 2 ਘੰਟੇ ਤਿਆਰ ਹੋਣ ਨੂੰ ਲਾਵੋ, ਫਿਰ ਲਾ ਦੋ।
ਮੇਰੇ ਬਈ ਨੇ
ਦੱਸਿਓ, ਇਹ ਸੈੱਟ ਪਾਇਆ ਸੀ ਮੈਂ ਕੰਟਰਾਸਟ, ਵੀ ਕਿੱਦਾਂ ਦਾ ਲੱਗਿਆ?
ਇਹਦੇ ਬੈਠ ਜਾ।
ਅੱਗੇ ਵਾਈਟ ਪਾ ਲੈਣੀ ਹੁੰਦੀ ਆ, ਅੱਜ ਫਸਟ ਵਾਰ ਮੈਂ ਕੰਟਰਾਸਟ ਪਾਇਆ। ਜਸ਼ ਮੈਂ ਪੀਸ਼ਿੰਗ ਆਪਣਾ ਗੋਲੂ ਜਿਹਾ ਪੁੱਤ, ਗੋਲੂ ਗੋਲੂ ਜਿਹਾ।
ਇਹ ਵਧੀਆ ਹੁੰਦੀ ਹੈ ਨਾ।
ਹੈਲੋ ਕਰ ਦੋ ਸੋਹਣੇ ਸਾਰਿਆਂ ਨੂੰ, ਹੈਲੋ ਹੈਲੋ ਕਰ ਦੋ। ਇਹਨੇ ਨੀਨੀ ਆਉਂਦੀ ਹੈ ਜੀ ਮੇਰੇ ਗੋਲੂ ਨੂੰ। ਹੁਣ 11 ਵੱਜ ਚੁੱਕੇ ਨੇ, ਹੁਣ ਆਪਣੇ ਭੂਲੂ ਕਾਕੂ ਨੂੰ ਸੌਣ ਦਾ ਟਾਈਮ ਹੋ ਗਿਆ। ਮੋਲੂ ਦਾ ਸਕੂਲ ਗਿਆ ਹੋਇਆ ਸੀਗਾ। ਸਵੇਰੇ ਸਵੇਰੇ ਉੱਠ ਕੇ ਸੋਣਾ ਪੁੱਤ। ਬਸ ਏਦਾਂ ਦਾ ਸੇਮ ਇੱਕੋ ਜਿਹੇ ਬਿਲਕੁਲ ਡਰੈਸਾਂ ਨੇ ਸਾਡੀਆਂ।
ਮੈਨੂੰ ਕੀ ਪਤਾ ਫਿਰ ਮੇਰਾ ਫੋਨ ਰੱਖ ਲਿਆ। ਇਹਦਾ ਰਮਾਨ ਦਾ।
ਅੱਛਾ, ਦੇਖੋ ਜੀ।
ਵਾਹ।
ਹਾਂਜੀ, ਪਹੁੰਚ ਚੁੱਕੇ ਸੀ ਆਪਾਂ ਮੈਰਿਜ ਤੋਂ। ਬਹੁਤ ਵਧੀਆ ਰਿਹਾ ਮੈਰਿਜ ਦਾ ਫੰਕਸ਼ਨ ਸਾਰਾ ਜੀ। ਹੁਣ ਅਸੀਂ ਬਣਾ ਰਹੇ ਸੀ ਰੀਲਾਂ। ਪਹਿਲਾਂ ਸਾਡੀ ਫੈਮਿਲੀ ਨੇ ਬਣਾਈ ਆ ਤੇ ਹੁਣ ਨਵਦੀਪ ਹੋਣੀ, ਅਰਮਾਨਪ੍ਰੀਤ ਹੋਣੀ ਬਣਾ ਰਹੇ ਨੇ ਜੀ।
ਸੋਹਣਾ ਬਣਿਆ ਤੇ ਮੈਨੂੰ ਗਲਤ ਦਿਖਾ ਦੇ। ਮੈਂ ਬੋਲਦਾ
ਹਾਂਜੀ, ਇੱਧਰ ਦੇਖੋ, ਹਰਸ਼ਪ੍ਰੀਤ ਦੇ ਪਾਪਾ ਨੇ ਆਪਦਾ ਕੋਟ ਪੈਂਟ ਸਾਂਭਤਾ, ਕਵਰ ਦੇ ਵਿੱਚ ਪਾਤਾ ਜੀ। ਹੁਣ
ਆਪਾਂ ਤਾਂ ਆਪਣਾ ਵੀ ਸਾਂਭ ਲਿਆ ਤੇ ਹੁਣ ਆਪਾਂ ਹਰਸ਼ਪ੍ਰੀਤ ਦਾ।
ਹਾਂਜੀ।
ਇਹ ਆਉਂਦੀ ਸਾਰ ਪਹਿਲਾਂ ਇਹੀ ਕੰਮ ਕਰਦਾ ਹੁੰਦਾ ਮੈਂ, ਕਿਉਂਕਿ ਵਧੀਆ ਨਹੀਂ ਲੱਗਦੇ ਪਏ।
ਅੱਛਾ ਜੀ।
ਹਾਂ, ਇਦਾਂ ਹੀ ਨਾਲ ਤਾਂ ਇਹ ਉਦਾਂ ਹੀ ਸੇਫ ਰੱਖੇ ਜਾਂਦੇ ਹਨਾ,
ਹਾਂਜੀ,
ਕੋਈ ਬਾਲ ਨਹੀਂ ਪੈਂਦਾ, ਨਾਲੇ ਉਹਦੇ ਨਾਲ ਤੁਹਾਡਾ ਕੰਮ ਘਟ ਜੂਗਾ, ਸਫਾਈ ਰਹਿ ਜੂ ਨਾਲੇ ਉਹਦੇ ਹਨਾ, ਤੁਹਾਨੂੰ ਇਹ ਨਹੀਂ ਲੱਗੂਗਾ ਵੀ ਹਾਂ ਸਮਾਨ ਪਿਆ, ਇਹ ਲੱਗਣਾ ਹੀ ਨਹੀਂ।
ਵੈਰੀ ਗੁੱਡ, ਬਹੁਤ। ਹਾਂਜੀ ਹਾਂ, ਚਲੋ ਤੁਹਾਡਾ ਤਾਂ ਕੱਲਾ ਕੋਟ ਪੈਂਟ ਹੀ ਆ। ਮੈਂ ਦੇਖੋ ਵਿਚਾਰੀ ਨੇ ਸਾਰੇ ਪਹਿਲਾਂ ਤਾਂ ਆਹ ਐਡਾ ਸੈੱਟ, ਫਿਰ ਚੂੜੀਆਂ ਜੇ ਉਹ ਲਾ ਕੇ ਜਾਓ, ਆ ਕੇ ਪਹਿਲਾਂ 2 ਘੰਟੇ ਚ ਤਿਆਰ ਹੋਵੋ, 2 ਘੰਟੇ, ਹੁਣ ਘੰਟਾ ਲੱਗ ਜਾਣਾ ਜੀ ਇਹਨਾਂ ਨੂੰ ਸਾਰਾ।
ਬਿਲਕੁਲ ਬਿਲਕੁਲ,
ਆਹ ਜੂੜੇ ਜਾੜੇ ਤੇ ਵੀ ਪੈਨ ਪੁੰਨ ਨੇ ਬਹੁਤ ਲੱਗੇ ਹੋਏ।
ਉਹ ਵੀ ਹਾਂ,
ਠੀਕ ਹੈ, ਟਾਈਮ ਵੱਜ ਚੁੱਕੇ ਨੇ ਜੀ ਸਹੀ 11, ਦੇਖ ਸਕਦੇ ਹੋ ਤੁਸੀਂ, ਉਹ ਦੇਖੋ ਜੀ ਕਲੌਕ, ਸਹੀ 11।
ਘੱਟੋ ਘੱਟ 12 ਵੱਜ ਜਾਣੇ ਨੇ।
ਹਾਂਜੀ ਹਾਂ।